ਦੇਖੋ, ਇਹ ਅਜੇ ਨਵਾਂ ਨਵਾਂ ਹੈਗਾ, ਨਵਾਂ ਨਵਾਂ ਚਾਅ ਹੈ, ਨਵਾਂ ਨਵਾਂ ਚੇਂਜ ਹੋਇਆ ਤੇ ਮੰਤਰੀ ਔਰ ਸੰਤਰੀ 'ਚ ਬੜਾ ਫਰਕ ਹੁੰਦਾ ਹੈ। ਇਹ ਅਜੇ ਇਹ ਵੀ ਲੋਕ ਰੌਲਾ ਪਾ ਰਹੇ ਨੇ, ਕੌਂਸਲਰ ਔਰ ਐਮਐਲਏ ਦੀ ਪਾਵਰ ਦਾ ਬੜਾ ਫਰਕ ਹੁੰਦਾ। ਅਸੀਂ ਐਵੇਂ ਕਿਉਂ ਸਰਕਾਰੀ ਮੁਲਾਜ਼ਮਾਂ ਦੇ ਗਲ ਪੈਂਦੇ ਹਾਂ? ਜੇ ਕੌਂਸਲਰ ਕਹੇਗਾ, ਕੌਂਸਲਰ ਮੁਲਾਜ਼ਮ ਆਪਣੇ ਸਰਕਾਰੀ ਮੁਲਾਜ਼ਮ ਸਾਡੇ ਵਾਸਤੇ ਹਾਜ਼ਰ ਨੇ, ਤੇ ਜੇ ਐਮਐਲਏ ਕਹੇਗਾ ਤੇ ਐਮਐਲਏ ਵਾਸਤੇ ਵੀ ਹਾਜ਼ਰ ਨੇ। ਉਹ ਤੇ ਵਿਚਾਰੇ ਪਿਸ ਜਾਂਦੇ ਆ ਵਿੱਚ। ਦੇਖੋ, ਮੁਲਾਜ਼ਮ ਵੀ ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਆਪਣੇ ਭਰਾ ਨੇ, ਉਹਨਾਂ ਨੇ ਵੀ ਵੋਟਾਂ ਪਾ ਕੇ ਇਹ ਚੇਂਜ ਲਿਆਂਦੀ ਹੈ। ਤੇ ਚੇਂਜ ਨੂੰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਐਵੇਂ ਘਸੀਟਦੇ ਫਿਰੀਏ। ਉਹ ਵੀ ਰਿਸਪੈਕਟੇਬਲ ਨੇ, ਉਹ ਵਿਚਾਰੇ ਫਸ ਜਾਂਦੇ ਆ। ਤੇ ਇਸ ਕਰਕੇ ਅਸੀਂ ਆਪਣੀ ਪਾਵਰ ਦਾ ਨਜਾਇਜ਼ ਫਾਇਦਾ ਨਾ ਚੱਕੀਏ। ਐਮਐਲਏ ਨੇ, ਉਹ ਵੀ ਆਪਣੇ ਰਿਗਾਰਡ ਕਰਦੇ ਆ ਅਸੀਂ ਉਹਨਾਂ ਨੂੰ, ਅਸੀਂ ਵੀ ਕੌਂਸਲਰ ਹਾਂ, ਪਰ ਕੌਂਸਲਰ ਐਮਐਲਏ ਨੂੰ ਵੀ ਚਾਹੀਦਾ ਵੀ ਉਹ ਵੀ ਕੌਂਸਲਰ ਨੂੰ ਨਾਲ ਲੈ ਕੇ ਚੱਲੇ।
ਨਾ ਹੀ ਉਹਨੂੰ ਕੋਈ ਜਾਣਕਾਰੀ ਹੈ। ਮੈਂ ਮੇਅਰ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਪਿਆ ਸੀ ਕਿ ਅਸੀਂ ਵੀ ਉਹਨਾਂ ਵਾਂਗੂ ਹੀ ਇਲੈਕਟਡ ਹਾਂ, ਅਸੀਂ ਸਿਲੈਕਟਡ ਨਹੀਂ ਹੈਗੇ, ਰਿਪਰੈਜ਼ੈਂਟ ਕਰਦੇ ਹਾਂ ਉਸ ਇਲਾਕੇ ਦੇ ਕਾਉਂਸਲਰ ਹਾਂ, ਤੇ ਸਾਨੂੰ ਜ਼ਰੂਰ ਉੱਥੇ ਦੱਸਿਆ ਜਾਵੇ, ਚਾਹੇ ਉਹ ਐਮਐਲਏ ਸਰਕਾਰ ਬਣ ਗਈ, ਠੀਕ ਹੈ। ਬਿਲਕੁਲ ਬੰਦ ਇਸ ਕਰਕੇ ਮੇਰੇ ਵੱਲੋਂ ਬੰਦ ਕਰਾਇਆ ਗਿਆ ਸੀ ਕਿਉਂਕਿ ਉੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀ। ਉਹ ਦੋ ਦੁਕਾਨਦਾਰਾਂ ਨੂੰ ਖੁਸ਼ ਕਰਨ ਵਾਸਤੇ ਗੋਗੀ ਜੀ ਕੱਟ ਖੋਲ ਕੇ, ਮੇਰੀ ਬੇਨਤੀ ਹੈ, ਜਿੱਥੇ ਤੁਸੀਂ ਕੱਟ ਖੋਲਣ ਆਏ, ਇਲਾਕਾ ਕਾਉਂਸਲਰ ਨੂੰ ਵੀ ਪੁੱਛ ਲਵੋ ਵੀ ਉਹਨੇ ਕਿਉਂ ਬੰਦ ਕਰਾਇਆ ਸੀ।
ਇਹ ਡਿਫਾਲਟਰ ਤੁਸੀਂ ਫੜ ਲਓ।
ਨਹੀਂ, ਇਹ ਤਾਂ ਤੁਹਾਡਾ ਕੰਮ ਹੈ ਜੀ, ਅਸੀਂ ਕਿੱਥੋਂ ਤੁਸੀਂ ਮੈਮ, ਤੁਸੀਂ ਪਬਲਿਕ ਨੁਮਾਇੰਦੇ ਹੋ, ਤੁਹਾਡਾ ਫਿਗਰ ਹੈ ਮੈਮ, ਤੁਹਾਡਾ ਫਿਗਰ
ਨਹੀਂ, ਤੁਸੀਂ ਫੜ ਲਓ, ਮੈਨੂੰ ਤਾਂ ਕੋਈ ਡਿਫਾਲਟਰ ਨਹੀਂ। ਦੇਖੋ ਜੀ, ਕਾਰਪੋਰੇਸ਼ਨ, ਦੇਖੋ ਸਰ, ਕਾਰਪੋਰੇਸ਼ਨ ਬਹੁਤ ਜ਼ਿਆਦਾ ਸਾਥ ਦੇ ਰਹੀ ਹੈ।
ਜੀ।
ਕਾਰਪੋਰੇਸ਼ਨ ਦੇ EMPLOYEES ਨੇ ਬਹੁਤ ਜ਼ਿਆਦਾ ਸਾਥ ਦੇ ਕੇ, ਤੁਸੀਂ ਬਜਟ ਪੂਰਾ ਦੇਖੋ, ਪੂਰਾ।
मैम, नगर निगम का फिगर है, मैं उसकी मैं बात कर रहा हूँ आपसे।
ਹਾਂ, ਤੁਸੀਂ ਦੇਖੋ, ਫਿਗਰ ਨਾ ਦੇਖੋ, ਤੁਸੀਂ ਬਜਟ ਦੇਖੋ। ਬਜਟ ਮੇਰੇ ਸਾਹਮਣੇ ਪੇਸ਼ ਕੀਤਾ ਹੈ, ਬਜਟ ਤੇ ਬਹਿਸ ਹੋ ਰਹੀ ਹੈ, ਬਜਟ ਦੇਖਣਾ ਔਰ ਸੋਮਵਾਰ ਤੁਹਾਡੇ ਸਾਹਮਣੇ ਸਾਰਾ ਬਜਟ ਪੇਸ਼ ਹੋ ਜਾਏਗਾ।
मैम, 1032 करोड़ किस तरह आप प्लान क्या है, आप कैसे उसको वसूलोगे? आप प्लान क्या है आपका?
ਸਰ, ਤੁਸੀਂ ਪਹਿਲੇ ਹੀ ਰਿਜ਼ਲਟ ਦੇਖੋ।
नहीं, पहले 125 करोड़ का मैम, पहले 125 करोड़ का कर्जदार है।
ਸਰ, ਤੁਸੀਂ ਤਾਂ ਮੇਰੇ ਨਾਲ ਉਹ ਕਰ ਰਹੇ ਹੋ, ਰਿਪੀਟ ਕਰ ਰਹੇ ਹੋ। ਮੈਂ ਡਿਬੇਟ ਕਰਨੀ ਆਈ। ਤੁਸੀਂ ਪਹਿਲਾਂ ਬਜਟ ਦੇਖੋ, ਬਜਟ ਦੀ ਡਿਵੈਲਪਮੈਂਟ ਦੇਖੋ।
मैं देख रहा हूँ, मैं फैक्ट से ਗੱਲ ਕਰਦਾ ਪਿਆ, ਮੇਰੇ ਕੋਲ ਫੈਕਟ ਨੇ ਮੈਮ।
ਸਰ, ਜਿਹੜੇ ਦੇਖੋ ਜੇ ਤੁਸੀਂ ਲੋ ਫਿਗਰ ਦੇਖੇ, ਜਿਹੜੇ ਹਾਈ ਫਿਗਰ ਗਏ ਉਹ ਦੇਖੋ।
ਮੈਮ, ਹਾਈ ਫਿਗਰ
ਔਰ ਜਦੋਂ ਅਫਸਰ ਸਾਹਿਬਾਨ ਕੋਈ ਵਿਜ਼ਿਟ ਕਰਦੇ ਆ, ਵਾਰਡ ਦੇ ਵਿੱਚ ਆਉਂਦੇ ਆ, ਤੇ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਇਲਾਕੇ ਦਾ ਕੌਂਸਲਰ ਆ ਉਹਨੂੰ ਨਾਲ ਜ਼ਰੂਰ ਬੁਲਾਇਆ ਜਾਂਦਾ। ਨਹੀਂ, ਗੱਲਾਂ ਨਾਲ ਨਹੀਂ ਜੀ, ਸਮਾਰਟ ਸਿਟੀ ਦੇ ਵਿੱਚੋਂ ਪੈਸੇ ਆ ਗਏ ਜੀ, ਪੈਸੇ ਆ ਗਏ, ਮਸ਼ੀਨਰੀ ਅਸੀਂ ਜਾ ਕੇ ਦੇਖ ਵੀ ਆਏ ਹਾਂ, ਅਸੀਂ ਵਿਜ਼ਿਟ ਵੀ ਕਰ ਆਏ ਹਾਂ, ਸਭ ਕੁਛ ਖਰੀਦਣ ਵਾਸਤੇ ਕਹਿ ਵੀ ਦਿੱਤਾ ਗਿਆ। ਉਹ ਜਿਹੜਾ ਇਹ ਜਲਦੀ ਤੋਂ ਜਲਦੀ 400 ਈ ਰਿਕਸ਼ਾ ਆ ਰਿਹਾ।
ਕਦੋਂ ਤੱਕ ਹੋਊਗੀ ਮੈਮ?
ਦੇਖੋ, ਮੈਂ ਡਿਮਾਂਡ ਰੱਖੀ ਸੀਗੀ ਵੀ ਰੇਹੜਿਆਂ ਦੀ ਬਜਾਏ ਈ ਰਿਕਸ਼ੇ ਹੋਣੇ ਚਾਹੀਦੇ ਆ, ਸਫਾਈ ਸੇਵਕ ਨੂੰ ਸਹੂਲਤ ਮਿਲੇ ਔਰ ਰੇਹੜਾ ਖਿੱਚ ਕੇ ਲੈ ਕੇ ਜਾਂਦਾ ਬਿਲਕੁਲ ਸਾਰੇ ਪਾਸੇ ਜਿਸ ਤਰ੍ਹਾਂ ਚੱਲਦਾ, ਬਕਾਇਦਾ ਉਹਦੇ 'ਤੇ ਘੰਟੀ ਬੰਨੀ ਹੋਵੇ, ਹਰ ਘਰ ਦੇ ਬਾਹਰ ਘੰਟਾ ਖੜਕਾਵੇ ਅਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੂੜਾ ਲੋਕ ਉਹਦੇ ਵਿੱਚ ਆ ਕੇ ਪਾਉਣ।
ਜਿੱਦਾਂ ਕਿ ਚੰਡੀਗੜ੍ਹ ਦੇ ਵਿੱਚ ਚੱਲਦਾ।
ਤੁਸੀਂ ਉਹਦਾ ਹੀ ਲੜ ਰਹਿੰਦੇ ਸਰ, ਉਹਦਾ ਹੀ ਚੀਜ਼ਾਂ ਨਾ ਹੁੰਦੀਆਂ। ਰਾਤ ਨੂੰ ਆਉਂਦਾ ਸੀ ਔਰ ਉਦਘਾਟਨ ਕਰਦਾ।
ਉਹ ਆਪਾਂ ਸਾਰੇ ਜਿਹੜੇ 26 26 ਹੁਣ 52 ਆ, ਉਹ ਸਾਰੇ ਮਸ਼ੀਨਰੀ ਵੀ ਕੀਤੇ ਹੋਏ ਆਪਾਂ।
ਮਸ਼ੀਨਰੀ ਲੈਣੀ ਹੋਣੀ।
ਉਹਦੇ ਤੋਂ ਹੀ ਲੈ ਰਹੇ ਮਸ਼ੀਨਰੀ ਤਾਂ ਹੀ।
ਅਦਰ ਮਿਸਲੇਨੀਅਸ ਲਈ ਸਰ 5 ਕਰੋੜ ਰੱਖਿਆ ਸੀ, 4 ਕਰੋੜ 25 ਲੱਖ ਹੋ ਚੁੱਕਾ ਸਰ, 5 ਕਰੋੜ ਅਗਲੇ ਸਾਲ ਲਈ ਹੈ ਜੀ। ਮਸ਼ੀਨਰੀ ਦੀ ਖਰੀਦ ਲਈ ਸਰ 1.5 ਕਰੋੜ ਰੱਖਿਆ ਸੀ ਸਰ, 1 ਕਰੋੜ 30 ਲੱਖ ਖਰਚਾ ਹੋ ਗਿਆ ਜੀ, ਅਗਲੇ ਸਾਲ ਲਈ 2 ਕਰੋੜ ਹੈ।
ਗਲਤ ਗੱਲ ਹੈ, ਨਹੀਂ ਚੱਲਣ ਦਿਆਂਗੇ, ਬਿਲਕੁਲ ਬਿਲਕੁਲ ਨਹੀਂ ਚੱਲਣ ਦਿਆਂਗੇ।
ਇਹ ਇੱਕ ਮੀਟਿੰਗ ਸੀਗੀ, ਮੀਟਿੰਗ ਤੋਂ
ਉਹ ਕਹਿੰਦੇ ਜੱਟ ਕੇ ਲੈ ਨਹੀਂ ਹੋਈ, ਜੱਟ ਕੇ ਲੈ ਨਹੀਂ ਹੋਈ।
ਉਹਦੇ ਵਿੱਚ ਸਾਰੇ ਇਸ ਤਰ੍ਹਾਂ
ਸਾਡੇ ਵੱਲ ਥੋੜੀ ਲੋਕ
ਸਾਡੇ ਵੱਲ ਥੋੜੀ ਲੋਕ। ਜਿਸੇ ਟੈਂਡਰ ਫੀਸ ਤੇ ਆਪਾਂ ਟੈਂਡਰ ਲਾਏ ਆ ਨਾ, ਉਹਦੇ ਫੰਡ ਨਹੀਂ ਆਉਣਗੇ। ਅਰੇ ਤੱਕ ਨਹੀਂ ਆਇਆ। ਫੀਸ ਦੇ ਆਪਾਂ ਕੰਮ ਲਾਤੇ ਆ।
ਤੁਸੀਂ ਦਬਰੇ ਚਾਰ ਵਾਰੀ ਕਰ ਦੋਗੇ, ਪਿੱਛੇ ਸਕੂਲ ਬਣਦਾ ਪਿਆ, ਉੱਥੇ ਬਿਲਕੁਲ ਬੈਕ ਕੰਪੈਕਟਰ ਪਾਸ ਕੀਤਾ ਹੋਇਆ, ਕੈਂਸਲ ਕਰਾਇਆ ਉੱਥੇ। ਉੱਥੇ ਕੰਪੈਕਟਰ ਪਾਸ ਕੀਤਾ, ਕੈਂਸਲ ਕਰਾਇਆ, ਕਿਉਂਕਿ ਸਕੂਲ ਦੇ ਬਾਹਰ ਬਿਲਕੁਲ ਕੂੜਾ ਨਹੀਂ ਲੱਗਣ ਡਿਆ।
ਸਰਕਾਰ ਨੂੰ ਐਕਸ਼ਨ ਕੌਂਸਲ ਦੇ ਕੋਲ ਜਾਂ ਕੌਂਸਲ ਹੀ ਕਰੇਗਾ। ਜਦੋਂ ਤੁਸੀਂ ਦੇਖਾਂਗੇ
ਕੋਈ ਵੀ ਅਫਸਰ ਕੰਮ ਨਾ ਬੰਦ ਕਰਾਵੇ।
ਮੇਅਰ ਸਾਹਿਬ,
ਚੈੱਕ
ਮੇਅਰ ਸਾਹਿਬ, ਮੇਅਰ ਸਾਹਿਬ, ਸਾਰੇ ਇੱਕ ਮਿੰਟ ਗੱਲ ਸੁਣੋ। ਕੱਲ ਮੇਰੇ ਵਾਰਡ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਗਏ, ਮੈਨੂੰ ਕੋਈ ਉਹ ਨਹੀਂ ਹੈ, ਅਫਸਰ ਨਾਲ ਗਏ, ਪਰ ਕੀ ਉਸ ਵਾਰਡ ਦਾ ਮੈਂ ਕੌਂਸਲਰ ਆ, ਜੇ ਅਫਸਰ ਸਾਹਿਬਾਨ ਨਾਲ ਕੌਂਸਲਰ ਨੂੰ ਨਹੀਂ ਬੁਲਾਉਣਾ ਮੁਨਾਸਬ ਸਮਝਦੇ?
ਜੇ ਕਾਰਪੋਰੇਸ਼ਨ ਦੇ ਅਫਸਰ ਜਾਣ
ਕੌਂਸਲਰ ਕੋਈ ਚੁਣਿਆ ਨੁਮਾਇੰਦਾ ਵਾ, ਉਹਨੂੰ ਵੀ ਉੱਥੇ ਬੁਲਾਉਣਾ ਚੰਗੀ ਗੱਲ ਨਹੀਂ ਹੈ। ਜੇ ਮਾਨਯੋਗ ਕਮਿਸ਼ਨਰ ਸਾਹਿਬ ਵੀ ਉੱਥੇ ਗਏ ਨੇ, ਐਸਓ ਸਾਹਿਬ ਵੀ ਗਏ ਨੇ, ਸਾਰੇ ਗਏ ਨੇ, ਕਿ ਮੈਨੂੰ ਉੱਥੇ ਬੁਲਾਉਣਾ ਮੁਨਾਸਬ ਨਹੀਂ ਸਮਝਿਆ ਕਿ ਮੈਂ ਵੀ ਉੱਥੇ ਜਵਾਬ ਦਿੰਦਾ ਵੀ ਕੌਂਸਲਰ ਸਾਹਿਬ ਦੇ ਆਹ ਕੰਮ ਚੱਲ ਰਿਹਾ ਜੀ, ਕੌਂਸਲਰ ਕੋਟੇ ਦੇ ਆਹ ਕੰਮ ਚੱਲ
ਭੁੱਲ ਜਾਂਦੇ ਆ, ਮੈਂ ਕੌਂਸਲਰ
ਜਿਹੜੇ ਅੱਧ ਵਿਚਾਲੇ ਕੰਮ ਪਏ ਆ, ਉਹ
ਨਹੀਂ, ਜਿਹੜੇ ਸ਼ੁਰੂ ਹੋਏ ਪਤਾ ਕਰਾ ਹੀ ਰਹੇ, ਉਹ ਰੋਕੇ ਨਹੀਂ ਆਪਾਂ।
ਉਹੀ ਸ਼ੁਰੂ ਹੋਏ ਨੇ, ਅੱਧੇ ਅੱਧ ਵਿਚਾਲੇ।
ਮੇਅਰ ਸਾਹਿਬ, ਨਵੇਂ ਕੰਮਾਂ ਗਰੇਵਾਲ ਸਾਹਿਬ,
ਉਹ ਕਹਿੰਦੇ ਸਾਨੂੰ ਪੇਮੈਂਟ ਨਹੀਂ ਮਿਲਦੀ।
ਆਈ ਨਹੀਂ, ਆਊਗੀ ਤੇ ਕਰਾਂਗੇ ਨਾ ਜੀ।
ਤੁਸੀਂ ਨਵੇਂ ਕੰਮਾਂ ਦੀ ਗੱਲ ਕਰਦੇ ਹੋ ਤੁਸੀਂ ਭੈਣ ਜੀ, ਇੱਕ ਮਿੰਟ ਜੀ, ਤੁਸੀਂ ਨਵੇਂ ਕੰਮਾਂ ਦੀ ਗੱਲ ਕਰਦੇ ਹੋ, ਤੁਸੀਂ ਚੱਲਦੇ ਕੰਮਾਂ ਦੀ ਗੱਲ ਕਰਦੇ ਹੋ। ਕੱਲ ਮੇਰੇ ਨਾਲ ਜੋ ਹੋਇਆ, ਮੇਰੇ ਵਾਰਡ ਦੇ ਵਿੱਚ ਕੰਮ ਹੋਏ ਨੂੰ 2 ਸਾਲ ਹੋ ਗਏ। ਇੱਕ ਕੱਟ ਬੰਦ ਕੀਤਾ ਸੀ ਲੋਕਾਂ ਦੀ ਸਹੂਲਤ ਵਾਸਤੇ, ਐਕਸੀਡੈਂਟ ਬਹੁਤ ਹੁੰਦੇ ਸੀ, ਠੀਕ ਹੈ ਜੀ। ਕੱਲ ਐਮਐਲਏ ਸਾਹਿਬ ਆਏ ਆ, ਉੱਥੇ ਬਹਿ ਕੇ ਤੁਹਾਡਾ ਸਟਾਫ ਕਾਰਪੋਰੇਸ਼ਨ ਦਾ, ਮੈਂ ਤੁਹਾਡਾ ਸਟਾਫ ਕਹਿ ਰਿਹਾ, ਉੱਥੇ ਉਹ ਕੱਟ ਖੋਲ ਕੇ ਗਿਆ ਏ। ਨਾ ਮੈਨੂੰ ਉੱਥੇ ਸੱਦਿਆ ਗਿਆ, ਨਾ ਬੁਲਾਇਆ ਗਿਆ। ਠੀਕ ਹੈ ਜੀ, ਤੁਹਾਨੂੰ ਤਾਂ ਪਤਾ ਹੀ ਹੈ, ਮੈਂ 4 ਸਾਲਾਂ ਤੋਂ ਕਾਉਂਸਲਰ ਬਣ ਕੇ ਜਿੰਨਾ ਕੁ ਜਲੀਲ ਹੁੰਦਾ ਪਿਆ ਵਾਂ ਤੁਹਾਨੂੰ ਪਤਾ ਹੈ। ਹੁਣ ਅੱਗੋਂ ਇਹ ਜਲੀਲ ਕਰਨ ਲੱਗ ਪਏ, ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਕਾਉਂਸਲਰ ਬਣਿਆ ਕਿ ਜਲੀਲ ਹੋਣ ਨੂੰ ਬਣਿਆ।
ਤੁਸੀਂ ਸੁਣਾ ਕਿਹਨੂੰ ਰਹੇ? ਇੱਧਰ ਸੁਣਾ ਰਹੇ ਹੋ, ਉੱਧਰ ਸੁਣਾ ਰਹੇ ਹੋ?
ਮੈਂ ਦੋਵਾਂ ਨੂੰ ਸੁਣਾ ਰਿਹਾ। ਮੇਰੇ ਇੱਕ ਉੱਤੇ ਰੱਖੀ, ਇੱਕ ਥੱਲੇ ਰੱਖੀ।
ਉੱਧਰ ਦਾ ਕੋਈ ਫਾਇਦਾ ਨਹੀਂ, ਇੱਧਰ ਨੂੰ ਕਰਕੇ ਸੁਣਾ ਦੇ।
ਮੈਂ ਜਾਵਾਂ ਕਿੱਧਰ ਨੂੰ, ਮੈਨੂੰ ਤੁਸੀਂ ਦੱਸੋ।
ਹੈ?
ਆਹੋ, ਤੁਸੀਂ ਦੱਸੋ ਜੀ।
ਰਸਤਾ ਦਿਓ ਜੀ।
ਕਦੋਂ?
ਰਸਤਾ ਦੱਸੋ।
ਕੱਲ ਉਹ ਕੱਟ ਪੱਟ ਕੇ ਗਏ, ਤੁਹਾਡਾ ਸਟਾਫ ਕਿਉਂ ਆਇਆ ਜੀ ਉੱਥੇ ਮੇਰੇ ਪੁੱਛੇ ਬਗੈਰ? ਮੇਰੇ ਵਾਰਡ ਦੇ ਵਿੱਚ 2 ਸਾਲ ਪੁਰਾਣਾ ਕੱਟ ਬੰਦ ਕੀਤਾ ਹੋਇਆ ਪੱਟ ਕੇ ਗਿਆ ਜੀ।
ਭਾਈ, ਗੱਲ ਸੁਣ, ਕਾਉਂਸਲਰ ਹੁੰਦਾ।
ਕਾਉਂਸਲਰ ਦੀ ਪੂਰੀ ਸੁਣਵਾਈ ਹੋਣੀ ਚਾਹੀਦੀ ਹੈ ਮੇਰੇ ਸਾਹਿਬ।
ਮੇਅਰ ਸਾਹਿਬ ਨੂੰ ਜਵਾਬ ਦੇਣ ਦਿਓ, ਮੈਂ ਮੇਅਰ ਸਾਹਿਬ ਨਾਲ ਗੱਲ ਕਰਦਾ ਪਿਆ। ਦੱਸੋ ਜੀ।
ਸੁਣਦੇ ਪਏ।
ਅਸੀਂ ਇਲੈਕਟਡ ਆ, ਸਿਲੈਕਟਡ ਨਹੀਂ ਹੈਗੇ। ਇਲੈਕਟਡ ਆ ਲੋਕਾਂ ਨੇ, ਜਿਵੇਂ ਲੋਕਾਂ ਨੇ ਇਹਨਾਂ ਨੂੰ ਚੁਣਿਆ, ਉਵੇਂ ਲੋਕਾਂ ਨੇ ਸਾਨੂੰ ਚੁਣਿਆ। ਅਸੀਂ ਸਿਲੈਕਟਡ ਨਹੀਂ ਹੋ ਕੇ ਆਏ ਵੀ ਅਸੀਂ ਰਾਜ ਸਭਾ ਦੇ ਮੈਂਬਰ ਆ।
ਚਲੋ ਠੀਕ ਹੈ, ਠੀਕ ਹੈ।
ਉਹ ਨਹੀਂ ਹੈਗਾ, ਸਾਨੂੰ ਵੀ ਲੋਕਾਂ ਨੇ ਚੁਣਿਆ, ਸਾਡੀ ਵੀ ਨੁਮਾਇੰਦਗੀ ਉਹ ਹੋਣੀ ਚਾਹੀਦੀ ਹੈ।
ਮੇਅਰ ਸਾਹਿਬ, ਇਜਾਜ਼ਤ।
ਇਹ ਨਹੀਂ ਵੀ ਸਰਕਾਰ ਬਣ ਗਈ ਤੇ ਅਸੀਂ ਜਲੀਲ ਹੋਣੇ ਸ਼ੁਰੂ ਹੋ ਗਏ।
ਮੈਂ ਭੇਜ
ਕੌਂਸਲ ਦਾ ਕੰਮ ਕੌਂਸਲ ਨਹੀਂ ਕਰਨਾ ਆ, ਹਮੇਸ਼ਾ ਕਰਦੇ ਆਇਆ, ਕੋਈ ਅਫਸਰ
ਮੇਅਰ ਸਾਹਿਬ ਨੇ ਕਦੇ ਇੰਟਰਪਟ ਨਹੀਂ ਕੀਤਾ ਕਿਸੇ ਨੇ।
ਕੌਂਸਲ ਨੇ ਕੋਈ ਕੰਮ ਕੋਈ ਕਹਿੰਦੇ ਅੱਜ ਤੱਕ।
ਮੇਅਰ ਸਾਹਿਬ ਨੇ ਕਦੀ ਬਿਲਕੁਲ ਸਹੀ ਗੱਲ।
ਬਿਲਕੁਲ ਨਾ, ਨਾ, ਕੌਂਸਲ
ਮੇਅਰ ਸਾਹਿਬ ਨੇ
ਬੁਲਾਣਾ ਸੀ ਨਾਲ ਉਦਘਾਟਨ ਦੇ ਕੀ?
ਮੇਅਰ ਸਾਹਿਬ ਆਂਦੇ ਹੀ ਨਹੀਂ ਸੀ।
ਕੌਂਸਲ ਦੇ
ਉਹ ਉਹਨਾਂ ਲਈ
ਉਹ ਤਾਂ ਹਰ ਜਗ੍ਹਾ ਗਏ ਆ, ਉਹ ਹਰ ਜਗ੍ਹਾ ਗਏ।
ਮੇਰੇ ਨਾਲ ਆਪ ਕੁਝ ਨਹੀਂ ਕਰਦੇ ਸੀ, ਪਰ ਵਿੱਕੀ ਡਾਵਰ ਛੱਡਿਆ ਹੋਇਆ ਸੀ ਨਾ ਸੁਰਿੰਦਰ ਡਾਵਰ ਨੇ। ਅੱਜ ਨਤੀਜਾ ਸੁਰਿੰਦਰ ਡਾਵਰ ਨੇ ਉਸ ਚੀਜ਼ ਦਾ ਪੁੱਜਿਆ ਹੋ ਗਿਆ।
ਚਲੋ।
ਕਿਆ ਮਸ਼ੀਨ ਦੇ ਦੋ, ਪਰ ਸਾਨੂੰ ਨਹੀਂ ਮਿਲੀ ਜੀ ਕਿਆ ਮਸ਼ੀਨ।
ਹਰ ਸਾਹਿਬ ਦੇ ਚਾਰ ਚਾਰ
ਨਹੀਂ, ਆਪਾਂ ਜੇ ਟਰੈਕਟਰ ਕਢਾ ਕੇ ਇਹੀ ਜਾਈਏ।
ਸਾਰਾ
ਮੈਂ ਹੁਣ ਮੇਰੀ ਬੇਨਤੀ ਸੁਣ ਲਓ, ਕੋਈ ਸਾਹਿਬ ਬੈਠੇ ਹੈਗੇ, ਇਹਨਾਂ ਨੇ ਹਾਊਸ ਵੀ ਮੈਂ ਕਹੂੰਗਾ ਵੀ ਕੌਂਸਲ ਦਾ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਹੈ।
ਇਹ ਅਫਸਰ ਨੂੰ
ਦੇਖੋ, ਇਹ ਅਜੇ ਨਵਾਂ ਨਵਾਂ ਹੈਗਾ, ਨਵਾਂ ਨਵਾਂ ਚਾਅ ਹੈ, ਨਵਾਂ ਨਵਾਂ ਚੇਂਜ ਹੋਇਆ ਅਤੇ ਮੰਤਰੀ ਔਰ ਸੰਤਰੀ 'ਚ ਬੜਾ ਫਰਕ ਹੁੰਦਾ ਹੈ। ਇਹ ਅਜੇ ਇਹ ਵੀ ਲੋਕ ਰੌਲਾ ਪਾ ਰਹੇ ਨੇ, ਕੌਂਸਲਰ ਔਰ ਐਮਐਲਏ ਦੀ ਪਾਵਰ ਦਾ ਬੜਾ ਫਰਕ ਹੁੰਦਾ। ਅਸੀਂ ਐਵੇਂ ਕਿਉਂ ਸਰਕਾਰੀ ਮੁਲਾਜ਼ਮਾਂ ਦੇ ਗਲ ਪੈਂਦੇ ਹਾਂ? ਜੇ ਕੌਂਸਲਰ ਕਹੇਗਾ, ਕੌਂਸਲਰ ਆਪਣੇ ਸਰਕਾਰੀ ਮੁਲਾਜ਼ਮ ਸਾਡੇ ਵਾਸਤੇ ਹਾਜ਼ਰ ਨੇ, ਅਤੇ ਜੇ ਐਮਐਲਏ ਕਹੇਗਾ ਤਾਂ ਐਮਐਲਏ ਵਾਸਤੇ ਵੀ ਹਾਜ਼ਰ ਨੇ। ਉਹ ਤਾਂ ਵਿਚਾਰੇ ਪਿਸ ਜਾਂਦੇ ਆ ਵਿੱਚ। ਦੇਖੋ, ਮੁਲਾਜ਼ਮ ਵੀ ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਆਪਣੇ ਭਰਾ ਨੇ, ਉਹਨਾਂ ਨੇ ਵੀ ਵੋਟਾਂ ਪਾ ਕੇ ਇਸ ਚੇਂਜ ਲਿਆਂਦੀ ਹੈ। ਅਤੇ ਚੇਂਜ ਨੂੰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਐਵੇਂ ਘਸੀਟਦੇ ਫਿਰੀਏ। ਉਹ ਵੀ ਰਿਸਪੈਕਟੇਬਲ ਨੇ, ਉਹ ਵਿਚਾਰੇ ਫਸ ਜਾਂਦੇ ਆ। ਅਤੇ ਇਸ ਕਰਕੇ ਅਸੀਂ ਆਪਣੀ ਪਾਵਰ ਦਾ ਨਜਾਇਜ਼ ਫਾਇਦਾ ਨਾ ਚੱਕੀਏ। ਐਮਐਲਏ ਨੇ, ਉਹ ਵੀ ਆਪਣੇ ਰਿਗਾਰਡ ਕਰਦੇ ਆ ਅਸੀਂ ਉਹਨਾਂ ਨੂੰ, ਅਸੀਂ ਵੀ ਕੌਂਸਲਰ ਹਾਂ, ਪਰ ਕੌਂਸਲਰ ਨੂੰ ਐਮਐਲਏ ਨੂੰ ਵੀ ਚਾਹੀਦਾ ਵੀ ਉਹ ਵੀ ਕੌਂਸਲਰ ਨੂੰ ਨਾਲ ਲੈ ਕੇ ਚੱਲਣ। ਅੱਜ ਤਾਂ ਸਿਰਫ ਆਪਣੀ ਪ੍ਰੀ ਬਜਟ ਮੀਟਿੰਗ ਸੀਗੀ, ਉਹ ਬਜਟ ਆਪਾਂ ਨੇ ਡਿਸਕਸ ਕਰਨਾ ਸੀ, ਉਹ ਅਸੀਂ ਕਰ ਲਿਆ। ਬਜਟ ਬਹੁਤ ਅੱਛਾ ਔਰ ਡਿਵੈਲਪਮੈਂਟ ਹੋਏਗੀ। ਦੇਖੋ, ਲੋਕ ਤੇ ਚਾਹੁੰਦੇ ਆ ਵੀ ਅਸੀਂ ਅੱਜ ਕੰਪਲੇਂਟ ਕੀਤੀ ਹੈ, ਬਟਨ ਲਗਾ ਕੇ ਇੱਕਦਮ ਕੰਮ ਹੋ ਜਾਏ। ਕੰਮ ਪ੍ਰੋਸੈਸ ਦੇ ਹਿਸਾਬ ਨਾਲ ਹੁੰਦਾ। ਬਾਕੀ ਕਾਰਪੋਰੇਸ਼ਨ ਦੇ ਮੈਂ ਪੰਜ ਪੰਜ ਵਾਰੀ ਦੀ ਕਾਉਂਸਲਰ ਹਾਂ ਅਤੇ ਕੰਮ ਤੇ ਕਰਦੇ ਹੀ ਨੇ।
ਆਫੀਸਰ ਕਰ ਦਿੰਦੇ ਆ, ਪਰ ਕੰਮ ਕਰਾਉਣ ਵਾਲਾ ਚਾਹੀਦਾ ਹੈ।
ਨਗਰ ਨਿਗਮ ਦੇ ਅਧਿਕਾਰੀਆਂ ਨੇ ਉਹ 2 ਸਾਲ ਪੁਰਾਣਾ ਕੱਟ ਬੰਦ ਕੀਤਾ ਹੋਇਆ, ਸੜਕ ਬਣੀ ਨੂੰ 2 ਸਾਲ ਹੋ ਗਏ ਆ, ਉਹਨੂੰ ਉੱਥੋਂ ਧੱਕੇ ਨਾਲ ਖੋਲ੍ਹ ਦਿੱਤਾ ਗਿਆ, ਜਦ ਕਿ ਲੋਕਾਂ ਦੀ ਸਹੂਲਤ ਵਾਸਤੇ ਉਹ ਸਾਰਾ ਕੁਝ ਜਾਂਚ ਪਰਖ ਕੇ ਉੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ, ਉਹ ਤਾਂ ਕੱਟ ਬੰਦ ਕੀਤਾ ਗਿਆ ਸੀ। ਔਰ ਇਲਾਕਾ ਕਾਉਂਸਲਰ ਨੂੰ ਨਾ ਮੌਕੇ ਤੇ ਬੁਲਾਇਆ ਗਿਆ, ਨਾ ਹੀ ਉਹਨੂੰ ਕੋਈ ਜਾਣਕਾਰੀ ਹੈ। ਮੈਂ ਮੇਅਰ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਪਿਆ ਸੀ ਕਿ ਅਸੀਂ ਵੀ ਉਹਨਾਂ ਵਾਂਗੂ ਹੀ ਇਲੈਕਟਡ ਹਾਂ, ਅਸੀਂ ਸਿਲੈਕਟਡ ਨਹੀਂ ਹੈਗੇ। ਠੀਕ, ਇਸ ਕਰਕੇ ਸਾਡੀ ਵੀ ਜਿਹੜੀ ਉੱਥੇ ਹਾਜ਼ਰੀ ਜ਼ਰੂਰੀ ਹੈ। ਅਸੀਂ ਉਸ ਇਲਾਕੇ ਨੂੰ ਰਿਪਰੈਜ਼ੈਂਟ ਕਰਦੇ ਹਾਂ, ਉਸ ਇਲਾਕੇ ਦੇ ਕਾਉਂਸਲਰ ਹਾਂ ਤੇ ਸਾਨੂੰ ਜ਼ਰੂਰ ਉੱਥੇ ਦੱਸਿਆ ਜਾਵੇ, ਚਾਹੇ ਉਹ ਐਮਐਲਏ ਸਰਕਾਰ ਬਣ ਗਈ ਠੀਕ ਹੈ, ਪਰ ਅਸੀਂ ਤੇ ਅਜੇ ਹਾਊਸ ਦੇ ਵਿੱਚ, ਸਾਡਾ ਹਾਊਸ ਹੈ, ਅਸੀਂ ਕਾਇਮ ਆ ਉੱਥੇ। ਗੁਰਪ੍ਰੀਤ ਸਿੰਘ ਗੋਗੀ ਐਮਐਲਏ ਸੀਗੇ ਜੀ ਤੇ ਕੱਟ ਖੋਲ੍ਹਿਆ ਗਿਆ ਮਿੱਢਾ ਚੌਂਕ 'ਚ, ਬਿਲਕੁਲ ਬੰਦ। ਇਸ ਕਰਕੇ ਮੇਰੇ ਵੱਲੋਂ ਬੰਦ ਕਰਾਇਆ ਗਿਆ ਸੀ ਕਿਉਂਕਿ ਉੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀ। ਉਹ ਦੋ ਦੁਕਾਨਦਾਰਾਂ ਨੂੰ ਖੁਸ਼ ਕਰਨ ਵਾਸਤੇ ਗੋਗੀ ਜੀ ਕੱਟ ਖੋਲ੍ਹ ਕੇ, ਮੇਰੀ ਬੇਨਤੀ ਹੈ ਜਿੱਥੇ ਤੁਸੀਂ ਕੱਟ ਖੋਲ੍ਹਣ ਆਏ, ਇਲਾਕਾ ਕਾਉਂਸਲਰ ਨੂੰ ਵੀ ਪੁੱਛ ਲਵੋ ਵੀ ਉਹਨੇ ਕਿਉਂ ਬੰਦ ਕਰਾਇਆ ਸੀ। ਠੀਕ ਹੈ ਜੀ, ਮੇਰੀ ਕਿਤੇ ਜਿਹੜਾ ਕੋਈ ਦਿਮਾਗ ਦਾ ਡਾਕਟਰ ਹੈ ਉਹ ਤੋਂ ਮੇਰੀ ਦਵਾਈ ਨਹੀਂ ਚੱਲਦੀ ਕਿ ਮੈਂ ਕੱਟ ਬੰਦ ਕਰਾਤਾ ਬਿਨਾਂ ਕਿਸੇ ਗੱਲ ਤੋਂ, ਕੋਈ ਕਾਰਨ ਹੋਏਗਾ ਤਾਂ ਹੀ ਕਰਾਇਆ ਹੋਏਗਾ। ਮੈਂ ਗੋਗੀ ਜੀ ਨੂੰ ਬੇਨਤੀ ਕਰਦਾ, ਮੇਰੇ ਭਰਾ ਨੇ, ਕਿ ਕਮ ਸੇ ਕਮ ਮੈਨੂੰ ਪੁੱਛ ਲਿਆ ਜਾਂਦਾ।
ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਸ ਵਾਰ ਵਿਕਾਸ ਤਾਂ ਹੋਇਆ ਹੈ। ਸਾਰੇ ਕਾਉਂਸਲਰਸ ਨੇ ਕਾਫੀ ਸਪੋਰਟ ਕੀਤਾ ਔਰ ਕਾਫੀ ਬਜਟ ਅਪ ਗਿਆ। ਬਜਟ ਦੀ ਡਿਸਕਸ਼ਨ ਸੀ ਅੱਜ, ਹੋਰ ਕੁਝ ਨਹੀਂ ਸੀਗਾ। ਬਸ ਇਹ ਹੈ, ਸਾਰਿਆਂ ਨੂੰ ਰੋਸ ਸੀਗਾ ਕਿ ਜਿਹੜੇ ਨਿਊ ਐਮਐਲਏ ਆਏ ਨੇ, ਉਹਨਾਂ ਦੇ ਵਾਰਡ 'ਚ ਕਰ ਰਹੇ ਸੀ ਇੰਟਰਫੇਰੈਂਸ। ਉਹ ਉਸ ਬਾਰੇ ਮੇਅਰ ਸਾਹਿਬ ਕੁਛ ਨਾ ਕੁਛ ਹੱਲ ਕਰਨਗੇ। ਦੇਖੋ ਪਰਸੋਂ ਕੀ ਹੱਲ ਕਰਦੇ ਆ।
ਮੈਮ, ਸੜਕਾਂ ਦਾ ਕੀ ਹਾਲ ਹੈ ਸ਼ਹਿਰ ਦੇ?
ਸੜਕਾਂ ਤਾਂ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਨੇ, ਕੀ ਨਹੀਂ।
ਮੈਮ, ਬੁਰਾ ਹਾਲ ਹੈ ਜੀ, ਪੈਚ ਨਹੀਂ ਲੱਗ ਰਹੇ, ਪੈਚ ਨਹੀਂ ਲੱਗੇ। ਪਿਛਲਾ ਪੂਰੀ ਸੜਕ, ਸ਼ਹਿਰ ਦੀ ਸੜਕ ਜਿਹੜੀ ਟੁੱਟੀ ਹੋਈਆਂ ਨੇ।
ਸਰ, ਦੂਰ ਕੀ ਜਾਣਾ, ਤੁਸੀਂ ਮੇਰੀ ਵਾਰਡ ਦੀ ਦਰੇਸੀ ਤੋਂ ਹੀ ਸੜਕ ਦੇਖ ਲਿਓ। ਸਾਡੇ ਮਾਨਯੋਗ ਐਕਸ ਐਮਐਲਏ ਸਾਹਿਬ ਨੇ ਇੰਟਰਫੇਰੈਂਸ ਕਰਕੇ ਉਹ ਸੜਕ ਰੁਕਵਾ ਰੱਖੀ ਸੀ, ਜਿਹਦਾ ਹੁਣ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਸੋਮਵਾਰ ਤੋਂ ਉਹਦਾ ਕੰਮ ਚੱਲੇਗਾ।
ਤੁਹਾਨੂੰ ਕੀ ਲੱਗ ਰਿਹਾ, ਹੁਣ ਇੱਕ ਸਾਲ ਦਾ ਟਾਈਮ ਬਚਾ ਹੈ, ਉਹ ਤੁਸੀਂ ਲੁਭਾਉਣ ਵਾਲੀ ਗੱਲ ਹੈ, ਵੋਟਰਾਂ ਨੂੰ ਵਿਕਾਸ ਹੋਊਗਾ ਹੁਣ?
ਨਹੀਂ ਜੀ, ਮੈਂ ਤਾਂ ਪੂਰਾ ਕਹਿ ਰਹੀ ਹਾਂ ਕਿ ਪੂਰਾ ਅਸੀਂ ਜ਼ਿਆਦਾ ਮੇਅਰ ਸਾਹਿਬ ਸਾਡਾ ਮਾਨ ਸਾਥ ਦੇਣਗੇ ਔਰ ਪੂਰੀ ਡਿਵੈਲਪਮੈਂਟ ਨਾਲ ਅਸੀਂ ਪੂਰਾ ਸਾਲ ਆਪਣਾ ਹੁਣ ਡਿਵੈਲਪਮੈਂਟ 'ਤੇ ਹੀ ਜ਼ੋਰ ਦੇਵਾਂਗੇ।
ਮੈਮ, ਤੁਸੀਂ ਪਿਛਲੀ ਵਾਰ ਪੈਸੇ ਆਪਣੇ ਜਿਹੜੇ ਵਸੂਲ ਕਰਨੇ ਸੀ, ਉਹ ਤਾਂ ਵਸੂਲ ਨਹੀਂ ਪਾਏ ਮਾਰਕੀਟ 'ਚ। ਹੁਣ ਬਜਟ ਤੁਸੀਂ ਜ਼ਿਆਦਾ ਲੈ ਕੇ ਆ ਰਹੇ ਹੋ, ਤੁਸੀਂ ਉਸ ਸਕਦੇ ਹੋ ਤਾਂ ਪਲਾਨ ਕੀ ਹੈ ਤੁਹਾਡੇ ਕੋਲ?
ਸਰ, ਬਜਟ ਤੁਹਾਡੇ ਸਾਹਮਣੇ ਹੈ, ਪੇਸ਼ ਹੈ, ਦੇਖ ਲਓ ਸਭ। ਡਿਵੈਲਪਮੈਂਟ ਤਾਂ ਜੇ ਡਿਵੈਲਪਮੈਂਟ ਹੋਈ ਹੈ ਤੇ ਬਜਟ ਆਇਆ।
ਮੈਮ, 815 ਕਰੋੜ ਦਾ ਬਜਟ ਸੀਗਾ, ਤੁਸੀਂ 700 ਕਰੋੜ ਇਕੱਠੇ ਕਰ ਪਾਏ।
ਸਰ,
ਤੁਹਾਡੇ ਡਿਫਾਲਟਰ 1.5 ਲੱਖ ਡਿਫਾਲਟਰ ਨੇ ਤੁਹਾਡੇ ਮਾਰਕੀਟ 'ਚ, ਸ਼ਹਿਰ 'ਚ।
ਡਿਫਾਲਟਰ ਤੁਸੀਂ ਫੜ ਲਓ।
ਨਹੀਂ, ਇਹ ਤਾਂ ਤੁਹਾਡਾ ਕੰਮ ਹੈ ਜੀ, ਅਸੀਂ ਕਿੱਥੋਂ ਫੜੇ?
ਨਹੀਂ, ਤੁਸੀਂ ਫੜ ਲਓ, ਮੈਨੂੰ ਤਾਂ ਕੋਈ ਡਿਫਾਲਟਰ ਨਹੀਂ।
ਤੁਸੀਂ ਮੈਮ, ਤੁਸੀਂ ਪਬਲਿਕ ਨੁਮਾਇੰਦੇ ਹੋ, ਤੁਹਾਡੇ ਫਿਗਰ ਹੈ ਮੈਮ, ਤੁਹਾਡਾ ਫਿਗਰ ਹੈ
ਦੇਖੋ ਜੀ, ਕਾਰਪੋਰੇਸ਼ਨ ਦੇਖੋ ਸਰ, ਕਾਰਪੋਰੇਸ਼ਨ ਬਹੁਤ ਜ਼ਿਆਦਾ ਸਾਥ ਦੇ ਰਹੀ ਹੈ।
ਜੀ।
ਕਾਰਪੋਰੇਸ਼ਨ ਦੇ EMPLOYEES ਨੇ ਬਹੁਤ ਜ਼ਿਆਦਾ ਸਾਥ ਦੇ ਕੇ, ਤੁਸੀਂ ਬਜਟ ਪੂਰਾ ਦੇਖੋ ਪੂਰਾ।
मैम, नगर निगम का फिगर है वो उस पर मैं बात कर रहा हूँ आपसे
ਹਾਂ, ਤੁਸੀਂ ਦੇਖੋ ਫਿਗਰ ਹੈ, ਦੇਖੋ ਤੁਸੀਂ ਬਜਟ ਦੇਖੋ, ਬਜਟ ਮੇਰੇ ਸਾਹਮਣੇ ਪੇਸ਼ ਕੀਤਾ ਹੈ, ਬਜਟ 'ਤੇ ਬਹਿਸ ਹੋ ਰਹੀ ਹੈ।
जी।
ਬਜਟ ਦੇਖਣਾ ਔਰ ਸੋਮਵਾਰ ਤੁਹਾਡੇ ਸਾਹਮਣੇ ਸਾਰਾ ਬਜਟ ਪੇਸ਼ ਹੋ ਜਾਏਗਾ।
मैम, 1032 करोड़ किस तरह आप प्लान क्या है, आप कैसे उसको वसूलोगे? आप प्लान क्या है आपके पास वसूलने का?
ਸਰ ਦੇਖੋ, ਹੁਣ ਕੁਛ ਨਵੀਂ ਸਰਕਾਰ ਨੇ ਕੁਛ ਮਾਫ ਕੀਤਾ, ਉਸ ਹਿਸਾਬ ਨਾਲ ਸ਼ਾਇਦ ਕੁਛ ਚੱਲ ਜਾਏ।
नहीं, माफ तो नहीं, आपने बजट 1,1032 करोड़ रखा है, उसमें प्लान क्या है? आप शहरवासियों से कैसे पैसे वसूलोगे आप?
ਸਰ, ਆਪਾਂ ਸ਼ਹਿਰ ਵਾਸੀਆਂ ਨੂੰ ਦੋਸ਼ ਹੀ ਕਿਉਂ ਦੇਣਾ ਹੈ?
हाँ मैं फिर
ਉਹਨਾਂ ਦੇ ਬਜਟ ਦਾ ਪ੍ਰੈਸ਼ਰ ਪਾਣਾ ਹੀ ਕਿਉਂ ਹੈ, ਜਦ ਆਪ ਜੋ ਡਿਵੈਲਪਮੈਂਟ ਦੇਖੋ, ਜੀਐਸਟੀ ਆ ਰਹੀ ਹੈ, ਜੀਐਸਟੀ ਤੋਂ ਕਾਫੀ ਆਪਾਂ ਅੱਪ ਗਿਆ ਹੈ।
हाँ जी,
ਜਿਹੜੇ ਟਿਊਬਵੈੱਲ ਦੇ ਬਿੱਲ ਮਾਫ ਹੋਏ ਆ, ਉਹਦੇ ਤੇ ਉਹਨਾਂ ਤੇ ਵੀ ਮੇਅਰ ਸਾਹਿਬ ਨੇ ਆਪਾਂ ਨੂੰ ਮਾਫ ਕਰਨ ਕਹਿ ਕੇ ਉਹਦੇ ਤੇ ਵੀ ਜਿਹੜਾ ਬਜਟ ਬਚੇਗਾ, ਉਹ ਵੀ ਕੁਝ ਕੁਝ ਰਿਕਵਰੀਆਂ ਹੋਣਗੀਆਂ।
ਮੈਂ ਰਿਕਵਰੀ ਨਹੀਂ ਕਰ ਪਾਊ ਤਾਂ ਨਗਰ ਨਿਗਮ ਤੁਹਾਡਾ ਫਿਰ ਕਰਜ਼ਦਾਰ ਹੋ ਜਾਊਗਾ ਦੁਬਾਰਾ।
ਐਵੇਂ ਕਰਦਾ ਸਰ, ਤੁਸੀਂ ਪਹਿਲੇ ਹੀ ਰਿਜ਼ਲਟ ਦੇਖੋ ਸਰ, ਤੁਸੀਂ ਤਾਂ ਮੇਰੇ ਨਾਲ ਉਹ ਕਰ ਰਹੇ ਹੋ, ਰਿਪੀਟ ਕਰ ਰਹੇ ਹੋ।
ਨਹੀਂ, ਪਹਿਲੇ 125 ਕਰੋੜ ਦਾ ਮੈਮ, ਪਹਿਲੇ 125 ਕਰੋੜ ਦਾ ਕਰਜ਼ਦਾਰ ਹੈ। ਨਹੀਂ,
ਮੈਂ ਡਿਬੇਟ ਕਰਨੀ ਆਈ। ਤੁਸੀਂ ਪਹਿਲਾਂ ਬਜਟ ਦੇਖੋ, ਬਜਟ ਦੀ ਡਿਵੈਲਪਮੈਂਟ ਦੇਖੋ ਸਰ।
ਮੈਂ ਦੇਖਿਆ, ਮੈਂ ਫੈਕਟ 'ਤੇ ਗੱਲ ਕਰਦਾ ਪਿਆ, ਮੇਰੇ ਕੋਲ ਫੈਕਟ ਨੇ ਮੈਮ।
ਜਿਹੜੇ ਦੇਖੋ ਜੇ ਤੁਸੀਂ ਲੋ ਫਿਗਰ ਦੇਖਿਆ, ਜਿਹੜੇ ਹਾਈ ਫਿਗਰ ਗਏ ਉਹ ਦੇਖੋ।
ਮੈਂ ਹਾਈ ਫਿਗਰ ਲੋ ਦੋਨੋਂ ਦੇਖਿਆ ਮੈਂ।
ਸਰ, ਤੁਸੀਂ ਦੇਖੋ, ਦੁਬਾਰਾ ਦੇਖੋ।
ਮੈਂ ਫੈਕਟ 'ਤੇ ਗੱਲ ਕਰ ਰਿਹਾ ਤੁਹਾਡੇ ਨਾਲ ਜੀ।
ਸਰ, ਮੈਂ ਤੁਹਾਡੇ ਨਾਲ ਡਿਬੇਟ ਨਹੀਂ ਕਰਨਾ ਚਾਹੁੰਦੀ, ਡਿਬੇਟ ਕਰਨ ਨਹੀਂ ਮੈਂ ਆਈ। ਤੁਸੀਂ ਜੋ ਮੇਰੇ ਕੋਲ ਪੁੱਛਣਾ, ਮੈਂ ਤੁਹਾਨੂੰ ਦੱਸਤਾ ਕਿ ਅੱਗੇ ਦੇਖਣਾ ਕਿੰਨਾ ਕੁ ਜੋ
ਮੈਂ ਤਾਂ ਸਿਰਫ ਪਲਾਨ।
ਦੇਖੋ, ਮੈਂ ਅੱਜ ਦਾ ਕੌਂਸਲਰ ਨਹੀਂ ਆ, ਪਿਛਲੇ 20-22 ਸਾਲ ਤੋਂ ਕੌਂਸਲਰ ਚੱਲਿਆ ਆ ਰਿਹਾ। ਔਰ ਜਦੋਂ ਅਫਸਰ ਸਾਹਿਬਾਨ ਕੋਈ ਵਿਜ਼ਿਟ ਕਰਦੇ ਆ, ਵਾਰਡ ਦੇ ਵਿੱਚ ਆਉਂਦੇ ਆ, ਤੇ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਇਲਾਕੇ ਦਾ ਕੌਂਸਲਰ ਆ ਉਹਨੂੰ ਨਾਲ ਜ਼ਰੂਰ ਬੁਲਾਇਆ ਜਾਂਦਾ। ਉੱਥੇ ਮੈਨੂੰ ਬਿਲਕੁਲ ਬੁਲਾਇਆ ਨਹੀਂ ਗਿਆ। ਅਗਰ MLA ਸਾਹਿਬ ਇਕੱਲੇ ਆਉਂਦੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ MLA ਸਾਹਿਬ ਵੀ ਬਜਟ ਲੈ ਕੇ ਆਉਣ, ਥੋੜ੍ਹਾ ਪੈਸਾ ਲਿਆਉਣ ਸਰਕਾਰ ਤੋਂ, ਆ ਕੇ ਰਲ ਕੇ ਕੰਮ ਕਰੀਏ, ਤਾਂ ਜੋ ਸਾਰੇ ਇਲਾਕਿਆਂ ਦੇ ਵਿੱਚ ਉਹਨਾਂ ਦੀ ਵੀ ਸ਼ਾਨ ਬਣੇ, ਸਾਡੀ ਵੀ ਬਣੇ। ਇਕੱਲੇ ਆਪਾਂ ਦਿਖਾ ਕੇ ਵੀ ਕੌਂਸਲਰ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, MLA ਸਾਹਿਬ ਨੂੰ ਇਕੱਲੇ ਨੂੰ ਬੁਲਾਇਆ ਜਾਵੇ। ਅਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਬਿਲਕੁਲ ਕਰਾਇਆ ਜੀ ਵਿਕਾਸ, ਬਹੁਤ ਬੜੇ ਵਿਕਾਸ ਹੋਏ ਆ, ਬਹੁਤ ਵਿਕਾਸ ਹੋਇਆ।
ਕਿਹੜੇ ਵਿਕਾਸ ਸਰ? ਜੀ
ਸੀਵਰ ਵੀ ਪਾਏ ਆ, RMC ਦੀਆਂ ਸੜਕਾਂ ਬਣਾਈਆਂ, ਟਿਊਬਵੈੱਲ ਜਿਹੜੇ ਆ।
ਸਰ, ਕਈ ਇਲਾਕੇ ਸੀਵਰੇਜ ਜਾਮ ਪਏ ਨੇ।
ਕੋਈ ਇਲਾਕੇ ਸੀਵਰੇਜ ਜਾਮ ਨਹੀਂ ਹੈ।
ਢੰਡਾਰੀ ਦਾ ਬੜਾ ਮਾੜਾ ਹਾਲ ਹੈ
ਜਾਮ ਹੈ ਜੀ।
ਹਾਂਜੀ, ਇਸ ਤਰ੍ਹਾਂ ਪਬਲਿਕ ਦੇ ਨੁਮਾਇੰਦੇ ਜ਼ਰੂਰ ਹਾਂ, ਪਰ ਆਪਸ ਦੇ ਵਿੱਚ ਜੇ ਹੁਣ ਇੱਕ MLA ਦੂਸਰੇ MLA ਦੇ ਉਹਦੇ 'ਚ ਦਖਲ ਨਹੀਂ ਦੇ ਸਕਦਾ।
ਢੰਡਾਰੀ।
ਇਸੇ ਤਰ੍ਹਾਂ ਹੀ ਕੌਂਸਲਰ ਆ, ਆਪਣੇ ਵਾਰਡ ਨੂੰ ਛੱਡ ਕੇ ਦੂਸਰੇ ਦੇ ਦਖਲ ਅੰਦਾਜ਼ੀ ਦੇਣੀ ਠੀਕ ਨਹੀਂ ਹੈ। ਉਹਨਾਂ ਨੂੰ ਵੀ ਫੰਡ ਆਪਣੇ ਅਲੱਗ ਮਿਲਦੇ ਆ, ਉਹਨਾਂ ਨੂੰ ਵੀ ਸੀਵਰਮੈਨ ਮਿਲਦੇ ਆ, ਸਾਨੂੰ ਵੀ ਮਿਲਦੇ ਆ। ਜੇ ਕੋਈ ਮੇਰੇ ਵਾਰਡ ਦੀ ਕੋਈ ਸਮੱਸਿਆ ਹੈਗੀ ਹੈ, ਪਹਿਲੀ ਗੱਲ ਤਾਂ ਮੇਰੇ ਵਾਰਡ ਦੀ ਕੋਈ ਸੀਵਰੇਜ ਦੀ ਇਹੋ ਜਿਹੀ ਸਮੱਸਿਆ ਨਹੀਂ ਹੈ ਕਿ ਜਿਹਦੇ ਤੋਂ ਲੋਕ ਕੋਈ ਪਰੇਸ਼ਾਨ ਹੋਣ। ਮੈਂ ਹਮੇਸ਼ਾ ਹੀ, ਮੇਰੀ 1 ਮਿੰਟ ਦੀ ਸਰਵਿਸ ਹੈ, ਜਦੋਂ ਹੀ ਮੈਨੂੰ ਮੈਸੇਜ ਆਉਂਦਾ ਤਾਂ ਮੈਂ ਨਾਲ ਹੀ ਉਸੇ ਵੇਲੇ ਆਪਣੇ ਲੰਬੜਦਾਰ ਨੂੰ, ਆਪਣੇ SDO JE ਨੂੰ ਕਹਿ ਕੇ ਮੌਕੇ 'ਤੇ ਵਿਜ਼ਿਟ ਕਰਾ ਕੇ ਨਾਲ ਹੀ ਉਸ ਵੇਲੇ ਕੰਮ ਕਰਾ ਦਿੰਦਾ। ਅਤੇ ਜੇ ਕੋਈ ਸ਼ਹਿਰ ਦੀ ਕੋਈ ਸਮੱਸਿਆ ਹੈਗੀ ਆ, ਉਹ ਅਸੀਂ ਹਾਊਸ ਦੇ ਵਿੱਚ ਉਠਾਉਣ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ ਉਸ ਇਲਾਕੇ ਦੇ ਕੌਂਸਲਰ ਦਾ, ਤਾਂ ਜੋ ਉਹ ਵੀ ਆਪਣੇ ਤਨਦੇਹੀ ਦੇ ਨਾਲ ਕੰਮ ਕਰਾ ਸਕਣ।
ਸੀਵਰੇਜ ਸਫਾਈ ਦੀ ਮਸ਼ੀਨਰੀ ਵਾਸਤੇ ਤੁਸੀਂ ਕੀ ਇੰਤਜ਼ਾਮ ਕੀਤਾ ਹੈ
ਇਹੀ ਗੱਲ ਅੰਦਰ ਚੱਲ ਰਹੀ ਸੀ ਕਿ ਜਿਹੜੀਆਂ ਜੈਟਿੰਗ ਮਸ਼ੀਨਾਂ ਨੇ, ਨਹੀਂ, ਜਿਹੜਾ ਹੁਣ ਮਸ਼ੀਨਰੀ ਲੈ ਰਹੇ ਆ, ਮਸ਼ੀਨਰੀ ਜਿਹੜੀਆਂ ਵੱਡੀਆਂ ਜੈਟਿੰਗ ਮਸ਼ੀਨਾਂ ਨੇ ਬਹੁਤ ਵੱਡੀਆਂ ਨੇ, ਕਿਉਂਕਿ ਉਹ ਗਲੀਆਂ ਦੇ ਵਿੱਚ ਨਹੀਂ ਜਾਂਦੀਆਂ।
ਜੀ? ਉਹ ਤਾਂ ਸਰ ਪਿਛਲੇ 4 ਸਾਲ ਤੋਂ ਚੱਲਦੀ ਪਈ ਹੈ ਜੀ।
ਅਸੀਂ ਛੋਟੀਆਂ ਮਸ਼ੀਨਾਂ ਵਾਸਤੇ ਗੱਲ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 25 ਜੈਟਿੰਗ ਮਸ਼ੀਨਾਂ ਲੈਂਦੇ ਹਾਂ ਅਤੇ 400 ਈ ਰਿਕਸ਼ਾ ਲੈਣਾ, ਸਮਝ ਗਏ ਨਾ, ਔਰ ਘੱਟੋ ਘੱਟ 50 ਦੇ ਕਰੀਬ ਟਰੈਕਟਰ ਲੈ ਰਹੇ ਆ। ਉਹ ਇੱਕ ਮੈਂ ਅੱਜ ਗੱਲ ਵੀ ਕੀਤੀ ਹੈ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ, ਇੱਕ ਠੇਕੇਦਾਰ ਆ, ਉਹਦੇ ਕੋਲ ਇੱਕ ਜੈਟਿੰਗ ਮਸ਼ੀਨ ਉਹਨੇ ਆਪਣੀ ਤਿਆਰ ਕੀਤੀ ਆ, ਉਹ 8 ਇੰਚੀ ਸੀਵਰ ਜਿਹੜਾ
ਟਾਈਮ ਨਹੀਂ ਹੈ, ਨਗਰ ਨਿਗਮ ਟਾਈਮ ਨਹੀਂ ਹੈ, ਬਹੁਤ ਥੋੜੇ ਟਾਈਮ ਰਹਿ ਗਏ। ਤੁਸੀਂ ਕੀ ਲੱਗ ਰਹੇ ਹੋ, ਬਸ ਗੱਲਾਂ ਨਾਲ ਕੰਮ ਹੋ ਜਾਣਗੇ?
ਨਹੀਂ, ਗੱਲਾਂ ਨਾਲ ਨਹੀਂ ਜੀ, ਸਮਾਰਟ ਸਿਟੀ ਦੇ ਵਿੱਚੋਂ ਪੈਸੇ ਆ ਗਏ ਜੀ। ਪੈਸੇ ਆ ਗਏ, ਮਸ਼ੀਨਰੀ ਅਸੀਂ ਜਾ ਕੇ ਦੇਖ ਵੀ ਆਏ ਹਾਂ, ਅਸੀਂ ਵਿਜ਼ਿਟ ਵੀ ਕਰ ਆਏ ਹਾਂ, ਸਭ ਕੁਝ ਖਰੀਦਣ ਵਾਸਤੇ ਕਹਿ ਵੀ ਦਿੱਤਾ ਗਿਆ। ਉਹ ਜਿਹੜਾ ਇਹ ਜਲਦੀ ਤੋਂ ਜਲਦੀ 400 ਈ ਰਿਕਸ਼ਾ ਆ ਰਿਹਾ।
ਕਦੋਂ ਤੱਕ
ਦੇਖੋ, ਮੈਂ ਡਿਮਾਂਡ ਰੱਖੀ ਸੀਗੀ ਵੀ ਰੇਹੜਿਆਂ ਦੀ ਬਜਾਏ ਈ ਰਿਕਸ਼ੇ ਹੋਣੇ ਚਾਹੀਦੇ ਆ, ਸਫਾਈ ਸੇਵਕ ਨੂੰ ਸਹੂਲਤ ਮਿਲੇ ਔਰ ਰੇਹੜਾ ਖਿੱਚ ਕੇ ਲੈ ਕੇ ਜਾਂਦਾ।
ਚੰਡੀਗੜ੍ਹ ਦੇ ਵਿੱਚ ਚੱਲਦਾ।
ਬਿਲਕੁਲ, ਸਾਰੇ ਪਾਸੇ ਜਿਸ ਤਰ੍ਹਾਂ ਚੱਲਦਾ, ਬਕਾਇਦਾ ਉਹਦੇ ਤੇ ਘੰਟੀ ਬੰਨ੍ਹੀ ਹੋਵੇ, ਹਰ ਘਰ ਦੇ ਬਾਹਰ ਘੰਟਾ ਖੜਕਾਵੇ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੂੜਾ ਲੋਕ ਉਹਦੇ ਵਿੱਚ ਆ ਕੇ ਪਾਉਣ।
ਤੁਸੀਂ ਸੜਕਾਂ ਤੋਂ ਗੁਜ਼ਰਦੇ ਹੋ, ਸੜਕਾਂ ਠੀਕ ਨੇ?
ਸੜਕਾਂ ਬਿਲਕੁਲ ਦੇਖੋ, ਮੇਰੇ ਆਪਣੇ ਵਾਰਡ ਦੀਆਂ ਠੀਕ ਨੇ।
ਸ਼ਹਿਰ ਦੀ ਮੈਂ ਤੁਹਾਨੂੰ
ਸ਼ਹਿਰ ਦੇ ਵਾਰਡ ਦੀਆਂ ਜੇ ਕੋਈ ਸਮੱਸਿਆ ਹੈਗੀ ਹੈ, ਦੇਖੋ ਇਲੈਕਸ਼ਨ ਕੋਡ ਲੱਗਾ ਹੋਇਆ ਸੀ, ਇਲੈਕਸ਼ਨ ਕੋਡ ਦੇ ਵਿੱਚ ਹੁਣ ਖਤਮ ਹੋਇਆ।
ਸਾਲ ਪਹਿਲੇ ਨਹੀਂ ਲੱਗਿਆ।
ਇਹ ਹੁਣ ਹੋਇਆ ਜੀ 22 ਤਰੀਕ ਨੂੰ।
ਪਿਛਲੇ 4 ਸਾਲ ਪਹਿਲੇ ਨਹੀਂ ਲੱਗਿਆ ਸੀ।
ਬਿਲਕੁਲ, ਦੇਖੋ ਗੱਲ ਇਸ ਤਰ੍ਹਾਂ, ਕੋਈ ਮੌਸਮ ਵੀ ਹੁੰਦਾ, ਜਦੋਂ ਕੰਮ ਪਾਸ ਹੁੰਦੇ ਆ, ਕੋਈ ਸਰਦੀ ਦੇ ਵਿੱਚ ਲੁੱਕ ਦਾ ਕੰਮ ਨਹੀਂ ਹੁੰਦਾ।
4 ਸਾਲ ਗੁਜ਼ਰ ਗਏ ਸੜਕ।
4 ਸਾਲ ਨਹੀਂ, ਇਸ ਤਰ੍ਹਾਂ ਕਈ ਚੀਜ਼ਾਂ।
ਪੈਚ ਤੱਕ ਦਾ ਕੰਮ ਨਹੀਂ ਕੀਤਾ ਨਗਰ ਨਿਗਮ ਨੇ।
ਨਹੀਂ, ਕਿਉਂ ਨਹੀਂ ਕੀਤਾ? ਹੁਣ ਸ਼ੁਰੂ ਹੋ ਗਿਆ ਹੈ, ਪੈਚ ਸ਼ੁਰੂ ਹੋ ਗਿਆ।
ਹੁਣ ਤਾਂ ਇੱਕ ਸਾਲ।
ਪੈਚ ਸ਼ੁਰੂ ਹੋ ਗਿਆ। ਹਜੇ ਕਿ ਮੇਰੇ 'ਚ ਏਜ ਮੇਰੇ 'ਚ ਮੇਰੇ 'ਚ ਏਜ ਆਨ ਨਹੀਂ ਪੈਂਦਾ।
ਲੋਕਾਂ ਦਾ ਐਕਸੀਡੈਂਟ ਹੋ ਰਿਹਾ।
ਮੈਨੂੰ ਉਹਨਾਂ ਨੇ, ਮੈਂ ਅਫਸਰਾਂ ਨਾਲ ਗੱਲ ਕੀਤੀ ਹੈ ਕਿ ਪੈਚ ਵਰਕ ਸ਼ੁਰੂ ਕਰਾਓ। ਉਹਨਾਂ ਕੋਲ ਰੋਡ ਰੋਲਰ ਨਹੀਂ ਸੀਗਾ, ਜੇ ਰੋਡ ਰੋਲਰ ਹੈਗਾ ਤਾਂ ਡਰਾਈਵਰ ਨਹੀਂ ਸੀਗਾ, ਕਿਉਂਕਿ ਭਰਤੀ ਜਿਹੜੀ ਨਹੀਂ, ਇਸ ਤਰ੍ਹਾਂ ਗੱਲ ਆ, ਮੈਂ ਉਹ ਵੀ ਜਿਹੜਾ ਮਸਲਾ ਸੀਗਾ ਉਹ ਹੱਲ ਕਰਵਾ ਦਿੱਤਾ।
ਲਾਪਰਵਾਹੀ।
2 ਦਿਨਾਂ ਦੇ ਵਿੱਚ ਦੇਖੋ ਪੈਚ ਵਰਕ ਕਿਸ ਤਰ੍ਹਾਂ।